ਆਜੋ ਆਜੋ, ਅੱਗੇ ਆਜੋ।
ਸੋ ਇਸ ਵਕਤ ਗੇਟ ਨੰਬਰ 2 ਦੇ ਉੱਤੇ ਸਟੂਡੈਂਟਾਂ ਨੇ ਜਿਹੜਾ ਉਹ ਮੋਰਚਾ ਸਾਂਭ ਲਿਆ ਹੈਗਾ। ਸੋ ਯੂਨੀਵਰਸਿਟੀ ਦੇ ਗੇਟ ਨੰਬਰ 2 ਦੇ ਉੱਤੇ ਮੌਜੂਦ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਸਟੂਡੈਂਟ ਲਗਾਤਾਰ ਜਿਹੜੇ ਵਹੀਕਲਾਂ ਨੂੰ ਅੰਦਰ ਲੰਘਾ ਰਹੇ ਨੇ ਤੇ ਪੁਲਿਸ ਵਹੀਕਲਾਂ ਨੂੰ ਰੋਕ ਰਹੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਤੇ ਹੁਣ ਸਟੂਡੈਂਟ ਲਗਾਤਾਰ
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਸੋ ਇਸ ਵਕਤ ਫੇਰ ਜਿਹੜਾ ਹੈਗਾ ਉਹ ਬਲੌਕ ਕੀਤਾ ਗਿਆ ਹੈਗਾ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ, ਸਟੂਡੈਂਟ ਫੇਰ ਰਾਹ ਖੁਲਵਾ ਰਹੇ ਨੇ।
ਬਈ ਪਰਾਂ ਹੋ ਜਾਓ, ਪਰਾਂ ਹੋ ਜਾਓ।
ਤੁਸੀਂ ਦੇਖ ਸਕਦੇ ਹੋ।
ਹੌਲੀ ਹੌਲੀ।
ਓਏ ਹੌਲੀ ਚੱਲ, ਹੌਲੀ। ਸੋ ਲਗਾਤਾਰ ਇੱਕ ਵਾਰ ਫਿਰ ਤਣਾਅਪੂਰਨ ਮਾਹੌਲ ਹੁੰਦਾ ਹੋਇਆ, ਸੋ ਤੁਸੀਂ ਦੇਖ ਸਕਦੇ ਹੋ। ਸੋ ਲਗਾਤਾਰ ਪੁਲਿਸ ਦੇ ਨਾਲ ਝੜਪ ਹੁੰਦੀ ਹੋਈ। ਸੋ ਮਾਹੌਲ ਆ ਜਿਹੜਾ ਵਿਦਿਆਰਥੀਆਂ
ਲੱਗੀ।